ਹਾਂਜੀ ਬਾਈ, ਦੇਖੋ ਟਰੈਕਟਰਾਂ ਦਾ ਇਕੱਠ। ਬਿੱਲੂ ਬਾਈ ਲਾ ਰਿਹਾ ਬਾਈ ਝੰਡਾ। ਦੇ ਰਿਹਾ ਬਾਈ, ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਹੋਰ ਬਾਈ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਅੱਜ ਦੇ ਵਲੌਗ ਵਿੱਚ ਆਪਾਂ ਜਾ ਰਹੇ ਹਾਂ ਬਾਈ ਰੈਲੀ ਵਾ, ਆਪਣੇ ਸੋਨਾਲੀਕਾ ਟਾਈਗਰ ਨੂੰ ਲੈ ਕੇ ਜਾ ਰਹੇ ਹਾਂ ਬਾਈ। ਆਪਣੇ ਲਾਗ ਰੈਲੀ ਆ ਉੱਥੇ ਤੇ ਫੋਨ ਆਇਆ ਵੀ ਉੱਥੇ ਜਾਣਾ ਰੈਲੀ ਵਾ। ਠੀਕ ਹੈ, ਆਪਾਂ ਹੁਣ ਆਪਣੇ ਸੋਨਾਲੀਕਾ ਟਾਈਗਰ ਨੂੰ ਲੈ ਕੇ ਚੱਲੇ ਹਾਂ ਰੈਲੀ ਤੇ। ਵਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਰੈਲੀ ਦਾ ਇਕੱਠ ਬਾਈ। ਆ ਖੜਾ ਆਪਣਾ ਬਾਈ ਸੋਨਾਲੀਕਾ, ਵਾਸ਼ਿੰਗ ਕਰਾਉਣ ਵਾਲੇ ਟਰੈਕਟਰ ਦੀ। ਚਲੋ ਆਪਣਾ ਟਾਈਮ ਨਹੀਂ ਲੱਗਿਆ ਹੈਗਾ, ਚਲ ਕੋਈ ਚੱਕਰ ਨਹੀਂ ਹੈਗਾ ਬਾਈ। ਆਪਾਂ ਹੁਣ ਇਹਨੂੰ ਲੈ ਚੱਲਦੇ ਆ ਰੈਲੀ ਤੇ ਬਾਈ। ਵਲੌਗ ਪੂਰਾ ਦੇਖਿਓ ਬਾਈ। ਵਲੌਗ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜ਼ਰੂਰ ਕਰ ਦਿਓ। ਸੌਰੀ, ਚਾਬੀ ਥੱਲੇ ਰਹਿ ਗਈ ਬਾਈ। ਦਿਖਾਉਂਦੇ ਆ ਬਾਈ ਤੁਹਾਨੂੰ ਟਰੈਕਟਰ ਰੈਲੀ ਵਿੱਚ ਅੱਜ, ਬਣੇ ਰਹੋ ਵਲੌਗ ਵਿੱਚ। ਦੇਖੋ ਬਾਈ, ਖੜਿਆ ਟਰੈਕਟਰ ਸਵਰਾਜ 36 ਦੀ ਹਾਲੈਂਡ। ਹਾਂਜੀ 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 ਬਾਈ, ਕੀ ਹਾਲ ਚਾਲ ਆ? ਥਮੇ ਵੀ ਆਏ ਰੈਲੀ ਵਿੱਚ ਹੈ? ਹਾਂਜੀ ਬਾਈ, ਦੇਖੋ ਟਰੈਕਟਰਾਂ ਦਾ ਇਕੱਠ। ਰਵਿੰਦਰ ਸਿੰਘ ਸੁਹਾਣੇ ਦੀ ਰੈਲੀ ਹੈ ਬਾਈ। ਆਪਣਾ ਬੱਲੀ ਵੀਰਾ ਲੈ ਕੇ ਜਾ ਰਹੇ ਬਾਈ ਆਪਾਂ ਨੂੰ। ਦੇਖੋ ਬਾਈ, ਟਰੈਕਟਰ ਆ ਗਏ। ਹਾਂਜੀ ਹਾਂਜੀ। ਆਪਣਾ ਬਾਈ ਛੋਟਾ ਭਾਈ ਬਿੱਲੂ ਵੀ ਪਹੁੰਚ ਗਿਆ, ਬੜਾ ਭਾਈ। ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰ ਜੀ।
ਕਿੱਥੇ ਜਾ ਰਹੇ ਆ ਬਾਈ?
ਰੈਲੀ ਚੱਲੇ ਆ ਜੀ।
ਅੱਛਾ, ਕਿਹਦੀ ਰੈਲੀ ਆ?
ਚੰਦੂਮਾਜਰਾ ਸਾਹਿਬ ਤੋਂ।
ਠੀਕ ਹੈ।
ਵੀਰ ਜੀ ਆ ਰਹੇ ਅੱਜ।
ਠੀਕ ਹੈ, ਠੀਕ ਹੈ।
ਸੁਹਾਣੇ ਸਿੰਘ ਜੀ ਨਾਲ ਸ਼ੁਰੂ ਹੋ ਕੇ ਸਨੇਟੇ ਸਮਾਪਤੀ ਹੈ।
ਹਾਂਜੀ।
ਸਾਰੇ ਮਿੱਤਰਾਂ ਦਾ ਦਿਲੋਂ ਧੰਨਵਾਦ ਜਿਹੜੇ ਸਾਰੇ ਪਹੁੰਚ ਰਹੇ ਨੇ।
ਆਪਣਾ ਲਾਡੀ ਵੀਰ ਵੀ ਪਹੁੰਚ ਗਿਆ, 744 4x4 ਲੈ ਕੇ।
ਗਲੀ ਬੰਦ ਕਰਨੀ ਹੈ। ਹਾਂ ਹਾਂ, ਲੈ ਆਓ। ਟਰੈਕਟਰ ਮੈਂ ਤੇਲ ਪਾਉਣਾ ਜਾਂਦੇ ਪਾਉਣਾ, ਹੁਣ ਪਾਉਣੇ ਖੜਾ ਮੈਂ। ਉੱਥੇ ਪਾਉਣਾ ਹਮੇ ਆ ਕੇ ਉੱਥੇ ਖੜ ਪੰਪ ਉਹੀ ਕਹਿ ਰਿਹਾ ਕਾਲਾ ਬਾਹਰ ਤੇਲ ਪਵਾਉਣਾ।
ਬਾਈ ਲਾਡੀ ਟਿਵਾਣਾ ਪਹੁੰਚ ਗਿਆ 744 ਲੈ ਕੇ। ਹਾਂਜੀ ਬਾਈ, ਦੇਖੋ ਟਰੈਕਟਰਾਂ ਦਾ ਇਕੱਠ ਚੱਲਿਆ। ਕਰ ਲਿਆ ਬਾਈ 4x4 ਨੂੰ ਸਟਾਰਟ ਆਪਣੇ ਨੂੰ। ਦੇਖੋ ਬਾਈ, ਟਰੈਕਟਰਾਂ ਤੇ ਜਾ ਰਹੀ ਹੈ ਰੈਲੀ।
ਦੇਖੋ ਬਾਈ, ਟਰੈਕਟਰਾਂ ਦਾ ਇਕੱਠ ਜਾ ਰਿਹਾ। ਹਾਂਜੀ ਬਾਈ, ਫਾਈਨਲੀ ਆਪਾਂ ਸੋਹਾਣੇ ਪਹੁੰਚ ਗਏ। ਦੇਖੋ ਬਾਈ, ਟਰੈਕਟਰਾਂ ਦਾ ਇਕੱਠ। ਆਪਣੇ ਬਲਜੀਤ ਸਿੰਘ ਬੱਲੀ ਵੀਰੇ ਨੇ ਕਰਿਆ ਬਈ ਇਕੱਠ ਆਹ ਪ੍ਰਵਿੰਦਰ ਸਿੰਘ ਸੋਹਾਣੇ ਦੀ ਰੈਲੀ ਖਾਤਰ। ਆਪਾਂ ਹੁਣ ਸੋਹਾਣੇ ਪਹੁੰਚ ਗਏ। ਇੱਥੇ ਹੁਣ ਜਾਊਗਾ ਬਾਈ ਸਾਰਾ ਇਕੱਠ। ਬਿੱਲੂ ਬਾਈ ਲਾ ਰਿਹਾ ਬਾਈ ਝੰਡਾ ਟਰੈਕਟਰ ਪਰ। ਦੇਖੋ ਬਾਈ, ਸਵਰਾਜ ਹੀ ਸਵਰਾਜ ਖੜਾ, ਝੰਡੇ ਲੱਗੇ ਹੋਏ ਉੱਪਰ। ਆਪਣਾ ਝੋਟਾ ਟਾਈਗਰ ਆ 744 ਬਾਈ, ਦੇਖੋ ਟਰੈਕਟਰ 4x4 ਆ। ਸਹਿਜ ਵੀ ਪਹੁੰਚ ਗਿਆ ਬਾਈ। ਹਾਂਜੀ ਬਾਈ, ਹੁਣ ਪੀ ਰਹੇ ਆ ਸਕੰਜਵੀ ਬੰਦੇ।
ਵਿਆਹ ਮਾ ਤੇ ਰੋਟੀ ਥੁੜ ਗਈ ਉੱਥੇ। ਹੁਣ ਹਲਵਾ ਉਹ ਪਕਾਏ ਰਹੇ ਤੇ ਲੰਗਰੀ।
ਹਾਂਜੀ ਬਾਈ, ਗਰਮੀ ਬਹੁਤ ਹੋ ਰਹੀ ਆ। ਸ਼ਿਕੰਜਵੀ ਦਾ ਪੀਆ ਬਾਈ ਆਪਾਂ ਹੁਣ। ਹਾਂਜੀ ਬਾਈ, ਹੁਣ ਆਪਾਂ ਸਿੰਘ ਸ਼ਹੀਦਾਂ ਗੁਰਦੁਆਰਾ ਸੋਹਾਣਾ ਪਹੁੰਚ ਗਏ। ਦੇਖੋ ਬਾਈ, ਟਰੈਕਟਰਾਂ ਦਾ ਇਕੱਠ। ਕਰੋ ਬਾਈ ਦਰਸ਼ਨ ਸਿੰਘ ਸ਼ਹੀਦਾਂ ਗੁਰਦੁਆਰਾ ਸੋਹਾਣੇ ਗੁਰਦੁਆਰੇ ਦੇ ਬਾਈ। ਹਾਂਜੀ ਬਾਈ, ਲੰਗਰ ਚੱਲ ਰਿਹਾ। ਦੇਖੋ ਬਾਈ ਜਿਪਸੀ। ਇਹ ਰਿਹਾ ਮੋਹਾਲੀ ਦਾ ਹੋਮਲੈਂਡ। ਇਕੱਠ ਬਾਈ ਇਕੱਠਾ ਹੋ ਰਿਹਾ ਹੌਲੀ ਹੌਲੀ।
ਪ੍ਰਸ਼ਾਦਾ ਛਕਣਾ ਹੈ, ਉਹ ਡਿਉਢੀ ਦੇ ਵਿੱਚ ਪ੍ਰਸ਼ਾਦਾ ਛਕ ਕੇ ਇਸ ਜਗ੍ਹਾ ਦੇ ਉੱਤੇ ਸਾਰੇ ਇਕੱਤਰ ਹੋਈਏ, ਆਪਾਂ ਬੈਠੀਏ ਤਾਂ ਕਿ ਪਤਾ ਲੱਗ ਸਕੇ ਕਿ ਅੱਜ ਪੰਜਾਬ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਕਾਫਲੇ ਦੇ ਵਿੱਚ ਚੱਲਣਾ ਇੱਕ ਬਾਦਲ ਸਾਹਿਬ ਦੇ ਆਉਣ ਦੇ ਆਗਾਜ਼ ਹੋ ਗਏ ਨੇ, ਥੋੜੇ ਸਮੇਂ ਦੇ ਵਿੱਚ ਆਪਣੇ ਕੋਲ ਪਹੁੰਚ ਜਾਣਾ ਉਹਨਾਂ ਨੇ।
ਦੇਖੋ ਬਾਈ, ਇਕੱਠ ਬਹੁਤ ਜ਼ਿਆਦਾ ਹੋ ਗਿਆ, ਜਾਮ ਲੱਗ ਗਿਆ ਬਾਈ ਆਲੇ ਦੁਆਲੇ। ਦੇਖੋ ਬਾਈ, ਬਾਈ ਕੰਬਾਈਨ ਲੈ ਕੇ ਆ ਗਿਆ।
ਦੇਖੋ ਬਾਈ, ਟਰੈਕਟਰ ਹੀ ਟਰੈਕਟਰ ਖੜਾ। ਆਪਾਂ ਤਾਂ ਬਾਈ ਸ਼ਾਮ ਨੂੰ ਅੱਜ ਖੜ ਗਏ ਆ ਕੇ ਲਾ ਕੇ। ਉੱਥੇ ਤਾਂ ਇਕੱਠ ਬਹੁਤ ਆ ਨਾ ਬਾਈ।
ਬਹੁਤ ਇਕੱਠ ਹੈ ਬਾਈ, ਕੰਬਾਈਨਾਂ ਵੀ ਲੈ ਕੇ ਆਏ ਨੇ।
ਦੇਖੋ ਬਾਈ, ਕੰਬਾਈਨਾਂ ਵੀ ਆਈਆਂ ਵੀਆਂ। ਲਾ ਕੇ ਖੜਨ ਚ ਭਲਾਈ ਆ ਬਾਈ। ਬਾਈ, ਟੈਂਪੂਆਂ ਆਉਣੇ ਆ ਆਪਾਂ। ਬਹਿ ਜਾਓ ਬਾਈ, ਬਹਿ ਜਾਓ।
ਬੈਠੇ ਭਰਾ।
ਹੈਂ?
ਬਹਿ ਜਾਓ ਭਾਈ, ਬਹਿ ਜਾਓ।
ਆ ਦੇਖੋ ਬਾਈ, ਅਕਾਲੀ ਬੈਠੇ।
ਹਾਂ, ਠੀਕ ਹੈ। ਜਿੰਦਾਬਾਦ।
ਹੋਰ ਬਾਈ, ਕਿਸ ਤਰ੍ਹਾਂ ਲੱਗ ਰਿਹਾ ਟੈਂਪੂਆਂ ਬਹਿ ਕੇ? ਹੈਂਗ ਹੋ ਗਿਆ ਬਾਈ ਤੂੰ ਤਾਂ।
ਫੀਲਿੰਗ ਨਹੀਂ ਆ ਰਹੀ ਭੈਣ ਚੋ।
ਹੈਂ?
ਫੀਲਿੰਗ ਨਹੀਂ ਆ ਰਹੀ।
ਚੀਸ ਉੱਠਦੀ ਹੈ ਵੀ ਅਸੀਂ ਪੰਜਾਬ ਦੀ ਵਾਗਡੋਰ ਜਿਹੜੀ ਹੈ ਉਹ ਗਲਤ ਹੱਥਾਂ 'ਚ ਦੇ।
ਦੇਖੋ ਬਾਈ, ਊਠ ਆ ਗਏ। ਇਕੱਠ ਬਹੁਤ ਹੋ ਗਿਆ ਬਾਈ, ਬਹੁਤ ਜ਼ਿਆਦਾ ਇਕੱਠ ਹੋ ਗਿਆ। ਆ ਸੁਖਬੀਰ ਬਾਦਲ ਆ ਗਏ, ਗੱਡੀ ਇਹਨਾਂ ਦੀ। ਬਾਈ, ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਦੇਖੋ ਬਾਈ, ਰੂਬੀਕੌਨ ਪਰ ਕਰਨਗੇ ਆ ਦੌਰਾ। ਹਾਂਜੀ ਬਾਈ, ਟਰੈਕਟਰਾਂ ਦਾ ਕਾਫਲਾ ਤਾਂ ਚੱਲ ਪਿਆ। ਇਹਨੇ ਬਾਈ ਮੋਹਾਲੀ ਚ ਘੁੰਮ ਕੇ ਆਉਣਾ, 7 ਫੇਸ, 9 ਫੇਸ, ਉਧਰ 82 ਤੱਕ ਜਾਣਾ ਬਾਈ, ਇੱਧਰ ਨੂੰ 82 ਤੇ ਮਨੌਲੀ ਤੇ ਸਨੇਟੇ ਤੱਕ ਜਾਣਾ ਬਾਈ ਸਾਰਾ ਆਹ। ਦੇਖੋ ਬਾਈ, 6055 ਦੀ ਬੜਕ। ਟਰਬੋ ਲੱਗੀ ਹੈ ਵੀਰੇ, ਟਰਬੋ ਆ। ਦੇਖੋ ਬਾਈ, ਟਰਬੋ ਦੀ ਸਾਊਂਡ। ਦੇਖੋ ਬਾਈ, ਟਰੈਕਟਰ ਬਾਰ-ਬਾਰ ਬਚ ਗਿਆ, ਬਚ ਰਹਿੰਦੇ।
ਹੁਣ ਗੱਡੀ ਕਿਹੜੀ ਲਈ ਫਿਰ?
ਬਾਈ ਦੇਖੋ, ਬਾਈ ਨੇ ਥਾਰ ਦਾ ਜਲੂਸ ਕੱਢਿਆ ਵਾ, ਚਿੱਟੀ ਛੱਤ ਪਾ ਕੇ। ਕਲਰ ਵੀ ਵਧੀਆ ਕੁਆਲਿਟੀ ਦਾ ਨਹੀਂ ਕਰਾਇਆ ਬਾਈ, ਦੇਖੋ ਕਿੰਨਾ ਬੁਰਾ ਲੱਗਦਾ ਹੈ। ਦੇਖੋ ਬਾਈ, ਮੋਡੀਫਾਈ ਸਵਰਾਜ ਝੋਟਾ ਆਪਣੇ ਨਾਲ ਦਾ ਬਾਈ ਆਹ। ਦੇਖੋ ਬਾਈ, ਸੋਨਾਲੀਕਾ, ਸੋਨਾਲੀਕਾ ਦੋਏ। ਬਹੁਤ ਇਕੱਠ ਆ ਬਾਈ, ਬਹੁਤ ਇਕੱਠ ਆ।
ਹੋਊਗੇ, ਠੀਕ ਹੈ ਬਾਈ। ਜਿਹੜੀ ਆਪਾਂ ਗੱਡੀਆਂ ਪਰ ਫਿਲਮਾਂ ਕਰਾ ਲੈਂਦੇ ਨਾ, ਇਹ ਆਪਾਂ ਨੇ ਹੁਣ Thar ਨੂੰ ਕਰਵਾਈ ਤੀ ਬਾਈ ਫਿਲਮ ਆਪਾਂ ਨੇ। ਇਹ ਕਰਵਾ ਤਾਂ ਲਈ ਬਾਈ, ਲੱਗਦੀ ਵੀ ਇੰਨੀ ਲੁੱਕ ਘੈਂਟ ਤੀ ਬਾਈ, ਸੋਹਣੀ ਵੀ ਇੰਨੀ ਲੱਗਦੀ ਸੀ ਬਾਈ, ਦੇਖ ਕੇ ਐਂ ਲੱਗਦਾ ਤਾ ਵੀ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਸੀ ਬਾਈ। ਫਿਰ ਤੁਹਾਨੂੰ ਪਤਾ ਆਪਾਂ ਮੋਹਾਲੀ ਚੰਡੀਗੜ੍ਹ ਡੇਲੀ ਦਾ ਰੂਟ ਰਹਿੰਦਾ ਹੀ ਰਹਿੰਦਾ ਆਪਣਾ, ਠੀਕ ਆ। ਲੋਕਲ ਆਪਾਂ ਇੱਥੇ ਦੇ ਆ। ਚੱਕਰ ਬਾਈ ਜਦ ਉਹ ਤਾਰੀ, ਆਹ ਤੁਸੀਂ ਸ਼ੀਸ਼ਾ ਦੇਖੋ, ਦਿਖ ਰਿਹਾ ਤੁਹਾਨੂੰ ਪਿੱਛੇ ਸ਼ੀਸ਼ਾ? ਇਹ ਫਰੰਟ ਸ਼ੀਸ਼ੇ ਤੇ ਵੀ ਸਾਰੇ ਪਰ ਬਾਈ ਚੇੜ ਲੱਗ ਗਿਆ। ਇਹ ਸਾਈਡ ਵਾਲੇ ਸ਼ੀਸ਼ੇ ਦਾ ਮੈਂ ਕੁਛ ਪਰਸੈਂਟ ਸਾਫ਼ ਕਰਤੇ, ਪਰ ਹੋਏ ਬਹੁਤ ਔਖੇ ਪੈਟਰੋਲ ਨਾਲ ਬਾਈ, ਨਾਲੇ ਸਕ੍ਰੈਚ ਵੀ ਪੈ ਗਏ। ਠੀਕ ਆ, ਮੈਂ ਤੁਹਾਨੂੰ ਇਹੀ ਸਲਾਹ ਦਿੰਦਾ ਬਾਈ, ਇਹ ਕੰਮਾਂ ਕਾਰਾਂ 'ਚ ਇਹੋ ਜਿਹੇ ਸਿਆਪਿਆਂ 'ਚ ਨਾ ਪਾਇਆ ਕਰੋ, ਕਿਉਂ ਸ਼ੀਸ਼ਿਆਂ ਦੇਖਦੇ ਫਿਰ ਜਾਂਦੀ ਆ ਬਾਈ। ਠੀਕ ਆ, ਜੇ ਆਪਾਂ ਨੇ ਸ਼ੌਂਕ ਪੂਰਾ ਕਰਨਾ ਤਾਂ ਬਾਈ ਜਾਲੀਆਂ ਜਾਂ ਐਕਸਰੇ ਸੀਟਾਂ ਹੋ ਗਈਆਂ ਜਿਹੜੀਆਂ ਉਹ ਆ ਰਹੀਆਂ, ਉਹ ਚੀਜ਼ਾਂ ਵਧੀਆ ਇਹਦੇ ਨਾਲੋਂ ਤਾਂ, ਇਹ ਨਾ ਕਰਾਇਆ ਕਰੋ। ਆ ਦੇਖੋ ਆਪਣੇ ਸ਼ੀਸ਼ਿਆਂ ਦਾ ਕਿਆ ਹਾਲ ਹੋ ਗਿਆ। ਆ ਦੇਖੋ ਬਾਈ, ਆ ਸਾਰਾ ਚੇੜੇ ਚੇੜਾ ਬਾਈ ਸ਼ੀਸ਼ਿਆਂ ਪਰ। ਇੱਧਰਲਾ ਤਾਂ ਮੈਂ ਸਾਫ਼ ਕਰਤੇ ਆਹ, ਠੀਕ ਆ। ਉਧਰ ਆ ਕੁਛ ਪਰਸੈਂਟ ਸਾਈਡਾਂ ਸਾਈਡਾਂ ਤੇ ਥੋੜਾ ਥੋੜਾ ਜਿਹਾ ਰਹਿ ਗਿਆ। ਆ ਦੇਖੋ, ਬਾਕੀ ਪਿੱਛੇ ਤੁਸੀਂ ਉਹ ਦੇਖਿਆ ਹੀ ਆ ਸਾਰਾ, ਦੇਖੋ ਸਾਰੇ ਪਰ ਚੇੜੇ ਚੇੜੇ ਲੱਗ ਗਿਆ ਬਾਈ। ਜਦ ਚੇੜ ਤਾਰਦੇ ਆ ਨਾ, ਇੰਨਾ ਜ਼ਿਆਦਾ ਚੇੜ ਆਹ ਵੀ ਪੈਟਰੋਲ ਨਾਲ ਵੀ ਕਿਤੇ ਕਿਤੇ ਦੇਖੋ ਸਕ੍ਰੈਚ ਜੀ ਦੇਖੋ, ਆਹ ਦੇਖੋ, ਤੁਹਾਨੂੰ ਵੀਡੀਓ 'ਤੇ ਦਿਖਣਾ ਨਹੀਂ ਬਾਈ, ਹੈ ਤਾਂ ਇਹਦਾ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਸਾਰਾ ਨਾਸ ਮਾਰਤੇ ਬਾਈ ਟੇਪ ਨੇ ਗੱਡੀ ਦਾ। ਦੇਖੋ ਬਾਈ, ਆਹ ਸਾਰੇ ਚਿੜੀਆ ਘਰ ਆ ਬਾਈ ਅੰਦਰ ਦੇ। ਉਹ ਤਾਂ ਗੱਡੀ ਲਿਆਉਣੀ ਅਲਾਊਡ ਨਹੀਂ ਹੈਗੀ, ਪਰ ਆਪਣੀ ਗੱਡੀ ਆ ਗਈ ਬਾਈ। ਸਟਾਫ ਦੀਆਂ ਗੱਡੀਆਂ ਖੜੀਆਂ ਬਾਈ, ਸਟਾਫ ਦੀਆਂ। ਹਾਂਜੀ ਬਾਈ, ਹੁਣ ਆਪਾਂ ਜਿਹੜੀ ਟੇਪ ਤੀ ਉਹ ਘਰਾਂ ਤਾਂ ਮੈਂ ਕਿਹੜਾ ਮੱਥਾ ਮਾਰੂਗਾ ਇਹਦੇ ਨਾਲ। ਹੁਣ ਬਾਈ ਕੋਲੇ ਆ ਗਏ ਤਰਵਾਉਣ ਵੀ ਇਹਨੂੰ ਚੰਗੀ ਤਰ੍ਹਾਂ ਤਾਰ ਦੂ ਬਾਈ, ਇਹਨਾਂ ਨੂੰ ਤਜਰਬਾ ਹੁੰਦਾ ਤਾਰਨ ਦਾ, ਠੀਕ ਆ ਨਾ, ਛੇਤੀ ਤਾਰ ਦਿੰਦੇ ਆਹ। ਠੀਕ ਆ, ਤੁਹਾਨੂੰ ਦਿਖਾਉਂਦੇ ਆ ਵੀ ਕਿੱਕਣਾ ਤਾਰ ਰਿਹਾ ਉਹ ਟੇਪ ਦਾ ਜਿਹੜਾ ਚੇੜ ਜਾਂ ਕੁਛ ਤਾਂ ਜਿਹੜਾ ਸਾਈਡ ਵਾਲੇ ਸ਼ੀਸ਼ਿਆਂ ਪਰ ਤਾਂ ਤਾਰਤੇ ਬਾਈ, ਮੂਹਰਲੇ ਦੋ ਹੁੰਦਾ ਤਾਂ ਆਪਾਂ ਨੇ, ਇੱਕ ਫਰੰਟ ਵਾਲਾ ਰਹਿ ਰਿਹਾ, ਬਾਕੀ ਪਿਛਲੇ ਸਾਈਡਾਂ ਵਾਲੇ ਦੋ ਰਹਿ ਰਹੇ ਆ। ਠੀਕ ਆ, ਇੱਕ ਧਰਵਾਉਂਦੇ ਆ, ਦਿਖਾਉਂਦਾ ਤੁਹਾਨੂੰ ਬਾਈ ਕਿੱਕਣਾ ਤਾਰਦਾ ਉਹ। ਦੇਖੋ ਬਾਈ, ਲੱਗ ਗਿਆ ਬਾਈ ਤਾਰਨ, ਬਲੇਡ ਨਾਲ ਇਸ ਤਰ੍ਹਾਂ ਬਾਈ ਦੇਖੋ। ਬਹੁਤ ਤਰੀਕੇ ਨਾਲ ਤਾਰਨੀ ਪੈਂਦੀ ਆ ਜੀ।
ਦੇਖੋ ਬਾਈ, ਬਹੁਤ ਹੀ ਪੂਰੇ ਹੀਲਿਆਂ ਨਾਲ ਉਤਰ ਰਹੀ ਹੈ, ਜਿਹੜਾ ਚੇੜ ਜਿਹਾ ਲੱਗਿਆ ਹੋਇਆ ਫਿਲਮਾਂ ਦੇਖੋ। ਮੇਰੇ ਹਿਸਾਬ ਨਾਲ ਤਾਂ ਬਾਈ ਕਰਾਓ ਨਾ ਤੁਸੀਂ, ਨਾਸ ਵੱਜਦਾ ਗੱਡੀ ਦਾ ਤੇ ਸ਼ੀਸ਼ਿਆਂ ਪਰ ਸਕ੍ਰੈਚ ਪੈਂਦੇ ਆ ਬਾਈ। ਜਿੰਨਾ ਮਰਜ਼ੀ ਪਿਆਰ ਨਾਲ ਉਤਾਰ ਲਓ, ਸਕ੍ਰੈਚ ਤਾਂ ਪੈ ਜਾਂਦੇ ਆ ਬਾਈ। ਆ ਦੇਖੋ ਅੰਦਰ ਪਾਣੀ ਜਾ ਰਿਹਾ ਬਾਈ। ਹੁਣ ਇਹਦੇ ਵਿੱਚ ਡੈਸ਼ਬੋਰਡ ਮਾ ਕਿੰਨਾ ਪਾਣੀ ਗਿਆ ਹੋਣਾ ਇੱਥੇ ਨੂੰ। ਬਾਹਰ ਵਾਲਾ ਤਾਂ ਥੱਲੇ ਗਿਰ ਜਾਂਦਾ ਬਾਈ, ਹੁਣ ਉਰੇ ਵਾਲਾ ਪਤਾ ਨਹੀਂ ਇਹਦੇ ਪਿੱਛੇ ਜਿਹਾ ਗਿਆ ਨਾ ਆਹ ਪਾਣੀ। ਇਹਦਾ ਬਾਈ ਨੁਕਸਾਨ ਹੈ ਇਹਦਾ। ਉਹ ਸ਼ੀਸ਼ਾ ਸਾਫ਼ ਹੋ ਗਿਆ ਦੇਖੋ। ਉਹ ਦੇਖੋ ਬਾਈ ਬਲੇਡ ਚੱਲਦਾ।